ਥੋੜ੍ਹਾ ਜਿਹਾ ਥੱਲੇ ਕਰ ਲਓ ਯਾਰ। ਯੁੱਧ ਨਸ਼ੇ ਵਿਰੁੱਧ ਇਸ ਮੁਹਿੰਮ ਦੇ ਤਹਿਤ ਅਸੀਂ ਅਲੱਗ-ਅਲੱਗ ਸਮੇਂ ਅਲੱਗ-ਅਲੱਗ ਜਿਹੜਾ ਕਾਸੋ ਪ੍ਰੋਗਰਾਮ ਅਸੀਂ ਚਲਾਉਂਦੇ ਹਾਂ। ਕਿਸੇ ਏਰੀਏ 'ਚ ਸਰਚ ਚਲਾਉਂਦੇ ਹਾਂ, ਕਿਤੇ ਨਾਕੇ ਅ, ਲਾ ਕੇ ਅਸੀਂ ਸਰਚ ਕਰ ਰਹੇ ਹਾਂ। ਅੱਜ ਸਾਡਾ ਕਾਸੋ ਆਪਰੇਸ਼ਨ ਸੀ ਸਾਰੇ ਪੰਜਾਬ ਦੇ ਵਿੱਚ ਤੇ ਅਸੀਂ ਏਰੀਆ ਜਿਹੜਾ ਆਇਡੈਂਟੀਫਾਈ ਕੀਤੇ ਨੇ ਤੇ ਕਿਹੜੇ ਕਿਹੜੇ ਏਰੀਆ ਨੂੰ ਚੈੱਕ ਕਰਨਾ। ਸੋ ਇਹ ਏਰੀਆ ਜਿਹੜਾ ਅਸੀਂ ਆਇਡੈਂਟੀਫਾਈ ਕੀਤਾ ਸੀ, ਇੱਥੇ ਸਾਡੀਆਂ ਦਸ ਪਾਰਟੀਆਂ ਜਿਹੜੀਆਂ ਹੈ ਨੇ ਉਹ ਸਰਚ ਕਰ ਰਹੀਆਂ ਨੇ। ਹਰੇਕ ਇਸ ਏਰੀਏ ਦੇ ਵਿੱਚ ਤਕਰੀਬਨ ਵੀਹ ਵੀਹ ਘਰ ਨੇ ਤੇ ਇਹਨੂੰ ਬਹੁਤੇ ਜਿਹੜੇ ਪੀਜੀ ਨੇ ਇੱਥੇ। ਇਹਨੂੰ ਸਰਚ ਦੇ ਦਰਮਿਆਨ ਅਜੇ ਤੱਕ ਆਪਾਂ ਨੂੰ ਮਿਲਿਆ ਤਾਂ ਨਹੀਂ ਕੁਛ।
ਸਰ, ਇੱਕ ਗੱਡੀ ਚੈੱਕ ਕੀਤੀ ਸੀ ਜਿਹਦੇ ਕਿਰਪਾਨ ਵਗੈਰਾ।
ਇੱਕ ਗੱਡੀ ਦੇ ਵਿੱਚੋਂ ਸਾਨੂੰ ਕੋਈ ਕਿਰਪਾਨ ਮਿਲਿਆ, ਬਾਕੀ ਨਸ਼ਾ ਪ੍ਰਤੀ ਸਾਰੀ ਜਿਹੜੀ ਹੈ ਉਹ ਚੈਕਿੰਗ ਸਾਡੀ ਚੱਲਦੀ ਪਈ ਹੈ। ਤਕਰੀਬ ਸਾਡਾ ਤਿੰਨ ਸੌ ਬੰਦਾ ਸਾਰੇ ਅਫਸਰ ਸਮੇਤ ਇੱਥੇ ਲੱਗੇ ਹੋਏ ਨੇ। ਔਰ ਇਹਦਾ ਸਾਨੂੰ ਤੁਹਾਨੂੰ ਵੀ ਪਤਾ ਹੈ, ਮੀਡੀਆ ਦੇ ਵਿੱਚ ਡੇਲੀ ਆ ਰਿਹਾ ਵੀ ਨਸ਼ਿਆਂ ਦੇ ਵਿਰੁੱਧ ਜਿਹੜਾ ਕੰਮ ਕਰਨ ਲਈ ਪੰਜਾਬ ਪੁਲਿਸ ਜਿੱਥੇ ਤਤਪਰ ਹੈ, ਉੱਥੇ ਪਬਲਿਕ ਵੱਲੋਂ ਵੀ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲ ਰਿਹਾ। ਹਰੇਕ ਪਿੰਡ ਦੇ ਵਿੱਚ ਜਿਹੜਾ ਅਸੀਂ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਹੋਈਆਂ ਨੇ। ਇਸੇ ਤਰੀਕੇ ਹੀ ਸ਼ਹਿਰੀ ਏਰੀਏ ਦੇ ਵਿੱਚ ਅਸੀਂ ਵਾਰਡ ਵਾਈਜ਼ ਜਿਹੜੀਆਂ ਡਿਫੈਂਸ ਕਮੇਟੀਆਂ ਬਣਾ ਰਹੇ ਹਾਂ, ਉਹਦੇ 'ਚ ਹਰੇਕ ਵਰਗ ਨੂੰ ਨਾਲ ਲੈ ਰਹੇ ਹਾਂ, ਯੰਗ ਜਨਰੇਸ਼ਨ ਨੂੰ ਵੀ ਲੈ ਰਹੇ ਹਾਂ, ਰੂਲਿੰਗ ਗੌਰਮੈਂਟ ਦੇ ਵੀ ਬੰਦੇ ਲੈ ਰਹੇ ਹਾਂ, ਆਪੋਜੀਸ਼ਨ ਦੇ ਵੀ ਨਾਲ ਲੈ ਰਹੇ ਹਾਂ। ਈਵਨ ਕਿ ਨਾਲ ਅਸੀਂ ਜਿਹੜੇ ਖੇਡਾਂ ਨਾਲ ਸੰਬੰਧਿਤ ਹੈ ਨੇ ਸਪੋਰਟਸ ਡਿਪਾਰਟਮੈਂਟ ਨਾਲ, ਉਹਨਾਂ ਨੂੰ ਵੀ ਨਾਲ ਲੈ ਰਹੇ ਹਾਂ, ਤਾਂ ਕਿ ਜਿਹੜੇ ਬੱਚਿਆਂ ਨੂੰ ਪ੍ਰੋਪਰ ਗਾਈਡ ਕੀਤਾ ਜਾ ਸਕੇ, ਉਹਨਾਂ ਨੂੰ ਦੱਸਿਆ ਜਾ ਸਕੇ। ਔਰ ਲੋਕ ਸਾਨੂੰ ਅੱਗੇ ਆ ਕੇ ਜਿਹੜੀ ਇਹ ਮੈਸੇਜ ਦੇ ਰਹੇ ਨੇ, ਸਾਡੇ ਨਾਲ ਕੋਆਪਰੇਟ ਕਰ ਰਹੇ ਨੇ, ਕਿੱਥੇ ਕਿੱਥੇ ਨਸ਼ਾ ਵਿਕ ਰਿਹਾ। ਔਰ ਜਿਹੜੀ ਸਾਨੂੰ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇਸ ਰੋਪੜ ਰੇਂਜ ਦੇ ਵਿੱਚ ਤਕਰੀਬਨ ਮੋਹਾਲੀ ਜ਼ਿਲ੍ਹੇ ਦੇ ਵਿੱਚ ਇੱਕ ਸੌ ਪੱਚੀ ਪਿੰਡਾਂ ਨੇ ਆਪਣੇ ਮਤੇ ਪਾ ਕੇ ਜਿਹੜੇ ਦਿੱਤੇ ਹੋਏ ਨੇ ਵੀ ਅਸੀਂ ਆਪਣੇ ਇਲਾਕੇ ਦੇ ਵਿੱਚ ਕੋਈ ਵੀ ਨਸ਼ਾ ਨਹੀਂ ਵਿਕਣ ਦੇਵਾਂਗੇ, ਜੇਕਰ ਕੋਈ ਕਿਤੇ ਫੜਿਆ ਜਾਂਦਾ ਹੈ ਉਹਦੀ ਅਸੀਂ ਜ਼ਮਾਨਤ ਨਹੀਂ ਦੇਵਾਂਗੇ, ਉਹਦੇ ਅਸੀਂ ਨਾਲ ਨਹੀਂ ਚੱਲਾਂਗੇ। ਔਰ ਪਿੰਡਾਂ ਦੇ ਵਿੱਚ ਲੋਕਾਂ ਨੇ ਨਾਲ ਆਪਣੇ ਪਹਿਰੇ ਲਾਏ। ਇਸੇ ਤਰੀਕੇ ਰੋਪੜ ਜ਼ਿਲ੍ਹੇ ਦੇ ਵਿੱਚ ਵੀ ਸੱਤਰ ਪਿੰਡਾਂ ਦੀ ਜਿਹੜੀ ਹੈਗੀ ਹੈ ਲੋਕਾਂ ਨੇ ਸਾਨੂੰ ਮਤੇ ਪਾ ਕੇ ਦਿੱਤੇ ਹੋਏ ਨੇ। ਇੱਕ ਬੜੀ ਵਧੀਆ ਮੁਹਿੰਮ ਚੱਲ ਰਹੀ ਹੈ ਤਾਂ ਕਿ ਪਿੰਡਾਂ ਦੇ ਲੋਕ ਵੀ ਇਹਦੇ ਵਿੱਚ ਜਿਹੜੇ ਜਾਗਰੂਕ ਹੋ ਗਏ ਨੇ ਔਰ ਪੁਲਿਸਾਂ ਨਾਲ ਪੂਰਾ ਸਹਿਯੋਗ ਕਰ ਰਹੇ ਨੇ। ਸਰਕਾਰ ਵੱਲੋਂ ਵੀ ਜਿਹੜੇ ਲੋਕਾਂ ਨੂੰ ਕੋਈ ਫ੍ਰੀ ਫੈਸਿਲਿਟੀਜ਼ ਮਿਲੀਆਂ ਸੀ, ਉਹਨਾਂ ਨੂੰ ਸਬਸਿਡੀਜ਼ ਮਿਲੀ ਸਨ, ਜਿਹੜੇ ਕਿ ਨਸ਼ੇ ਵੇਚਦੇ ਨੇ ਉਹਨਾਂ ਦੀਆਂ ਸਾਰੀਆਂ ਜਿਹੜੀਆਂ ਪ੍ਰੋਪਰਟੀਜ਼ ਨੇ ਔਰ ਉਹਨਾਂ ਨੂੰ ਫ੍ਰੀ ਜਿਹੜੀਆਂ ਫੈਸਿਲਿਟੀਜ਼ ਮਿਲੀਆਂ ਸਨ ਜਾਂ ਜਿਹੜੀਆਂ ਸਬਸਿਡੀ ਮਿਲੀਆਂ ਨੇ, ਉਹ ਵੀ ਬੰਦ ਹੋ ਗਈਆਂ ਨੇ ਉਹਨਾਂ ਦੀਆਂ। ਅਤੇ ਇਸੇ ਤਰੀਕੇ ਹੀ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਵੀ ਅਸੀਂ ਅੱਸੀ ਪਿੰਡਾਂ ਦੇ ਵਿੱਚ ਨਾ ਬਿਆਸੀ ਪਿੰਡਾਂ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਲੋਕਾਂ ਨੇ ਜਿਹੜੇ ਮਤੇ ਪਾ ਕੇ ਸਾਨੂੰ ਦਿੱਤੇ ਹੋਏ ਨੇ। ਅਲੱਗ-ਅਲੱਗ ਥਾਂ 'ਤੇ ਸਾਡੀਆਂ ਮੀਟਿੰਗਸ ਹੋ ਰਹੀਆਂ ਨੇ, ਸਾਡੇ ਅਫਸਰ ਕਰ ਰਹੇ ਨੇ ਸੰਪਰਕ ਮੀਟਿੰਗਾਂ ਜਿਹੜੀਆਂ ਅਸੀਂ ਛੋਟੇ ਛੋਟੇ ਏਰੀਏ ਦੇ ਵਿੱਚ ਜਾ ਕੇ ਵੀ, ਈਵਨ ਕਿ ਪਿੰਡਾਂ ਦੇ ਵਿੱਚ ਜਾ ਕੇ ਵੀ ਸਾਡੇ ਸੀਨੀਅਰ ਅਫਸਰ ਕਰ ਰਹੇ ਨੇ ਤੇ ਇਹਦੇ ਨਾਲ ਪੰਜਾਬ ਦੇ ਵਿੱਚ ਨਸ਼ਾ ਰੋਕਣ ਦੇ ਵਿੱਚ ਬੜੀ ਵਧੀਆ ਸਾਨੂੰ ਕਾਮਯਾਬੀ ਜਿਹੜੀ ਮਿਲ ਰਹੀ ਹੈ। ਤੁਸੀਂ ਡੇਲੀ ਦੇਖਦੇ ਹੋਵੋਗੇ ਕਿ ਕਈ ਜਿਹੜੇ ਵੱਡੇ ਸਮਗਲਰ ਨੇ, ਉਹ ਜਿਹੜੇ ਫੜੇ ਗਏ ਨੇ, ਉਹਨਾਂ ਦੇ ਪ੍ਰੋਪਰ ਐਕਸ਼ਨ ਹੋ ਰਿਹਾ। ਅਲੱਗ-ਅਲੱਗ ਥਾਵਾਂ ਤੋਂ ਸਰਚ ਦੇ ਦਰਮਿਆਨ ਕੋਈ ਨਾ ਕੋਈ ਚੀਜ਼ ਜਿਹੜੀ ਮਿਲਦੀ ਹੈ ਔਰ ਇਹ ਜਿਹੜੀ ਮੁਹਿੰਮ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਬੜੀ ਵੱਡੀ ਜਿਹੜੀ ਇਹਦੇ 'ਚ ਕਾਮਯਾਬੀ ਹੈ। ਤੇ ਅੱਜ ਦਾ ਜਿਹੜਾ ਇੱਥੇ ਆਪਰੇਸ਼ਨ ਇਹ ਸਾਡਾ ਚੱਲ ਰਿਹਾ, ਜਿਹੜੀ ਵੀ ਇਹਦੇ ਵਿੱਚੋਂ ਕੋਈ ਰਿਕਵਰੀ ਹੋਏਗੀ ਡਰੱਗਸ ਬਾਰੇ, ਉਹ ਤੁਹਾਨੂੰ ਐਸਐਸਪੀ ਸਾਹਿਬ ਇੱਕ ਪ੍ਰੈਸ ਨੋਟ ਰਾਹੀਂ ਸ਼ਾਮ ਤੱਕ ਜਦੋਂ ਸਾਡਾ ਕੰਪਲੀਟ ਹੋਇਆ ਤੁਹਾਨੂੰ ਬਰੀਫ ਕਰ ਦੇਣਗੇ।
ਭੁੱਲਰ ਸਾਹਿਬ, ਬਾਕੀ ਪੰਜਾਬ ਨੂੰ ਭਾਈ ਮੋਹਾਲੀ ਨੂੰ ਕਿਵੇਂ ਕਰਦੇ ਹੋ ਕਿ ਕਿਹੜੇ ਇਲਾਕੇ ਵਿੱਚ ਨਸ਼ਾ ਤਸਕਰ ਹੋ ਸਕਦੇ?
ਦੇਖੋ ਜੀ, ਮੈਂ ਕਿਸੇ ਇਲਾਕੇ ਨੂੰ ਤਾਂ ਡਿਸਕਲੋਜ਼ ਨਹੀਂ ਕਰਾਂਗਾ ਵੀ ਕਿਹੜਾ ਇਲਾਕਾ, ਲੇਕਿਨ ਸਾਡੀ ਸਾਰੇ ਹੀ ਮੋਹਾਲੀ ਡਿਸਟ੍ਰਿਕਟ ਦੇ ਵਿੱਚ ਅਸੀਂ ਅਲੱਗ-ਅਲੱਗ ਏਰੀਏ ਜਿਹੜੇ ਆਇਡੈਂਟੀਫਾਈ ਕੀਤੇ ਨੇ, ਉਹਨਾਂ ਦੇ ਟਾਈਮ ਟੂ ਟਾਈਮ ਅਸੀਂ ਸਰਚ ਕਰਨੇ ਆ। ਕਿਸੇ ਦੇ ਅਸੀਂ ਰਾਤ ਦੇ ਸਮੇਂ ਵੀ ਕਰ ਰਹੇ ਹਾਂ, ਕਿਤੇ ਅਰਲੀ ਮਾਰਨਿੰਗ ਵੀ ਕਰ ਰਹੇ ਹਾਂ, ਜਿਵੇਂ ਅੱਜ ਇੱਥੇ ਦੁਪਹਿਰ ਨੂੰ ਰੱਖਿਆ ਹੋਇਆ। ਇਹ ਕਿ ਜਿਹੜਾ ਸਾਡਾ ਸਮਾਂ ਅਸੀਂ ਅਲੱਗ-ਅਲੱਗ ਰੱਖਿਆ ਤਾਂ ਕਿ ਕਿਸੇ ਨੂੰ ਕੋਈ ਪਤਾ ਨਾ ਚੱਲ ਸਕੇ ਵੀ ਇਹਦੇ ਵਿੱਚ ਕਿਹੜੀ ਕਿਹੜੀ ਮੁਹਿੰਮ ਕਿਹੜੇ ਕਿਹੜੇ ਸਮੇਂ ਚੱਲ। ਤੇ ਸਾਰਾ ਏਰੀਆ ਹੀ ਅਸੀਂ ਕਿਸੇ ਵੀ ਜਿਹੜਾ ਗੈਰ ਕਾਨੂੰਨੀ ਤੌਰ ਤੇ ਬੰਦਾ ਰਹਿ ਰਿਹਾ, ਉਹਨੂੰ ਕੋਈ ਇਜਾਜ਼ਤ ਨਹੀਂ ਇੱਥੇ ਰਹਿਣ ਦੀ। ਉਹ ਆਪਣੀ ਪੁਲਿਸ ਕੋਲੇ ਜਿਹੜੇ ਮਾਲਕ ਮਕਾਨ ਨੇ ਉਹਦੀ ਵੈਰੀਫਿਕੇਸ਼ਨ ਕਰਾਉਣ ਵੈਰੀਫਿਕੇਸ਼ਨ ਕਰਾਉਣ ਜੇਕਰ ਕੋਈ ਵੈਰੀਫਿਕੇਸ਼ਨ ਨਹੀਂ ਕਰਾਉਂਦਾ ਤਾਂ then ਉਹਨਾਂ ਦੇ ਖਿਲਾਫ ਜਿਹੜਾ ਅਸੀਂ ਕੇਸ ਰਜਿਸਟਰ ਵੀ ਕਰਾਂਗੇ, ਐਕਸ਼ਨ ਵੀ ਲਵਾਂਗੇ।
ਡੀਜੀਪੀ ਸਾਹਿਬ ਨੇ ਵੱਡੀਆਂ ਮੱਛੀਆਂ ਦੀ ਗੱਲ ਕੀਤੀ ਸੀ, ਕਿਵੇਂ ਕੀ ਸਟ੍ਰੈਟਜੀ ਦੱਸੋ?
ਤੁਹਾਡੇ ਸਾਹਮਣੇ ਅਜੇ ਪਰਸੋਂ ਐਸਐਸਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਵੱਡੀ ਮੱਛੀਆਂ ਜਿਹੜੀਆਂ ਇੱਥੇ ਜ਼ੀਰਕਪੁਰ ਦੇ ਜੋ ਫੜੀਆਂ ਗਈਆਂ ਨੇ, ਉਹਨਾਂ ਦੇ ਕੋਲੋਂ ਵੈਪਨ ਵੀ ਫੜੇ ਗਏ ਨੇ, ਉਹਨਾਂ ਕੋਲੋਂ ਅਫੀਮ ਵੀ ਫੜੀ ਗਈ ਹੈ, ਹੋਰ ਵੀ ਜਿਹੜਾ ਉਹਨਾਂ ਕੋਲੋਂ ਨਸ਼ਾ ਫੜਿਆ ਗਿਆ ਹੈ। ਕਿਸੇ ਵੀ ਬੰਦਾ ਚਾਹੇ ਜਿਹੜਾ ਮਰਜ਼ੀ ਵੱਡਾ ਸਮਗਲਰ ਹੋਵੇ, ਉਹਨੂੰ ਕਾਨੂੰਨ ਦੇ ਸਾਹਮਣੇ ਉਹਦੇ ਤੇ ਸਖਤ ਤੋਂ ਸਖਤ ਅਸੀਂ ਐਕਸ਼ਨ ਲਵਾਂਗੇ, ਕਿਸੇ ਨੂੰ ਸਪੇਅਰ ਨਹੀਂ ਕੀਤਾ ਜਾਏਗਾ। ਤੇ ਤੁਹਾਨੂੰ ਵੀ ਮੈਂ ਅਪੀਲ ਕਰਾਂਗਾ ਕਿ ਜਿੱਥੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈ, ਸੀਕਰੇਟਲੀ ਸਾਨੂੰ ਦੱਸੋ। ਪਬਲਿਕ ਨੂੰ ਵੀ ਤੁਹਾਡੇ ਰਾਹੀਂ ਮੈਂ ਅਪੀਲ ਕਰਾਂਗਾ ਕਿ ਸਾਨੂੰ ਇਨਫੋਰਮੇਸ਼ਨ ਦਿਓ, ਅਸੀਂ ਸੀਕਰੇਟ ਰੱਖਾਂਗੇ ਤਾਂ ਕਿ ਜਿਹੜੇ ਇਸ ਤਰ੍ਹਾਂ ਦੇ ਬੰਦੇ ਨੇ ਨਸ਼ਾ ਵੇਚਣ ਵਾਲੇ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਈਏ। ਔਰ ਸਰਕਾਰ ਵੱਲੋਂ ਬੜੀ ਵਧੀਆ ਮੁਹਿੰਮ ਚਲਾਈ ਗਈ ਹੈ ਕਿ ਜਿਹੜੇ ਬੱਚੇ ਨਸ਼ਾ ਦੀ ਗ੍ਰਿਫਤ ਦੇ ਵਿੱਚ ਆ ਗਏ ਨੇ, ਜਿਹੜੇ ਖਾ ਰਹੇ ਨੇ, ਉਹਨਾਂ ਦੇ ਕੈਂਪ ਲਾਉਣ ਲਈ ਸਰਕਾਰ ਦਵਾਈਆਂ ਪ੍ਰੋਵਾਈਡ ਕਰ ਰਹੀ ਹੈ। ਅਸੀਂ ਵੀ ਪੁਲਿਸ ਵੱਲੋਂ ਉਹਨਾਂ ਬੱਚਿਆਂ ਨੂੰ ਲਿਜਾ ਕੇ ਅਲੱਗ-ਅਲੱਗ ਸੈਂਟਰਾਂ ਦੇ ਵਿੱਚ ਜਿਹੜੇ ਐਡਮਿਟ ਕਰਾ ਰਹੇ ਹਾਂ ਤਾਂ ਕਿ ਉਹ ਜਿਹੜਾ ਨਸ਼ਾ ਛੱਡ ਸਕਣ। ਔਰ ਉਹਨਾਂ ਦੇ ਪੇਰੈਂਟਸ ਨਾਲ ਵੀ ਅਸੀਂ ਮੀਟਿੰਗ ਕਰਕੇ ਉਹਨਾਂ ਨੂੰ ਵੀ ਮੋਟੀਵੇਟ ਕਰ ਰਹੇ ਹਾਂ ਕਿ ਤੁਸੀਂ ਆਪਣੀ ਖੁਦ ਦੀ ਔਰ ਆਪਣੇ ਬੱਚਿਆਂ ਦੀ ਜਿਹੜੀ ਹੈ will power ਨੂੰ ਸਟਰੋਂਗ ਕਰੋ ਤਾਂ ਕਿ ਤੁਹਾਡੇ ਬੱਚੇ ਪੂਰੇ ਤੰਦਰੁਸਤ ਜਿਹੜੇ ਉਹ ਹੋ ਸਕਣ।
ਸਰ, ਇੱਕ ਨੈਗੇਟਿਵ ਆਇਆ ਲੁਧਿਆਣੇ, ਕੋਈ ਇਲਜ਼ਾਮ ਲਗਾਇਆ ਵੀ ਕਿਸੇ ਨੇ ਇਨਫੋਰਮੇਸ਼ਨ ਦੇਈ ਡਰੱਗ ਵਾਲਿਆਂ ਨੇ ਉਹਨਾਂ ਦਾ ਨੁਕਸਾਨ ਕੀਤਾ।
ਦੇਖੋ ਜੀ, ਮੈਂ ਕਿਸੇ ਹੋਰ ਏਰੀਆ ਬਾਰੇ ਨਹੀਂ ਗੱਲ ਕਰਾਂਗਾ।
ਜਿਹੜਾ ਇਨਫੋਰਮੇਸ਼ਨ।
ਉਹਨਾਂ ਦੀ ਸੇਫਟੀ।
ਮੈਂ ਇਹੋ ਕਹਾਂਗਾ ਕਿ ਜਿਹੜਾ ਵੀ ਸਾਨੂੰ ਇਨਫੋਰਮੇਸ਼ਨ ਦੇਵੇਗਾ, ਅਸੀਂ ਗੁਪਤ ਰੱਖਾਂਗੇ ਤੇ ਜੇਕਰ ਕੋਈ ਉਹਨੂੰ ਕਿਸੇ ਤਰੀਕੇ ਕੋਈ ਸਾਡੇ ਮੁਲਾਜ਼ਮਾਂ ਵੱਲੋਂ ਲੀਕ ਹੁੰਦੀ ਹੈ ਤੇ ਆਪਣੇ ਮੁਲਾਜ਼ਮਾਂ ਦੇ ਖਿਲਾਫ ਅਸੀਂ ਐਕਸ਼ਨ ਲਵਾਂਗੇ।
ਭੁੱਲਰ ਸਾਹਿਬ, ਰੋਪੜ ਰੇਂਜ ਦੇ ਵਿੱਚ ਹੁਣ ਤੱਕ ਕਿੰਨੇ ਘਰਾਂ ਤੇ ਬੁਲਡੋਜ਼ਰ ਚੱਲੇ ਨੇ ਔਰ ਉਹਨਾਂ ਦੇ ਵਿੱਚੋਂ ਕੋਈ ਪੁਲਿਸ ਅਫਸਰ ਵੀ ਹੈ ਜਿਹਦੇ ਘਰ ਦੇ ਉੱਤੇ ਬੁਲਡੋਜ਼ਰ ਚੱਲਿਆ?
ਜਿਹਦੇ ਹਿਸਾਬ ਨਾਲ ਕ੍ਰਾਈਮ ਅੱਗੋਂ ਵੀ ਕੀ ਕਰ ਰਹੇ?
ਸਾਡੇ ਜਿਹੜੇ ਹੈ ਜੀ, ਤਕਰੀਬ ਅਸੀਂ ਅ, ਫਤਿਹਗੜ੍ਹ ਸਾਹਿਬ ਦੇ ਵਿੱਚ ਦੋ ਥਾਵਾਂ ਤੇ ਕਰ ਚੁੱਕੇ ਹਾਂ ਆਪਰੇਸ਼ਨ, ਜਿਨ੍ਹਾਂ ਦੀ ਪ੍ਰਾਪਰਟੀ ਇਹਨਾਂ ਬੰਦਿਆਂ ਨੇ ਬਣਾਈ ਹੋਈ ਹੈ ਨਸ਼ਾ ਵੇਚ-ਵੇਚ ਕੇ। ਇਸੇ ਤਰੀਕੇ ਹੀ ਅਸੀਂ ਆਨੰਦਪੁਰ ਸਾਹਿਬ ਵੀ ਕੀਤਾ ਹੈ ਤੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਸਾਡੀ ਅ, ਇੱਕ ਜਗ੍ਹਾ ਸਾਡੀ ਹੋ ਗਈ ਹੈ।
ਜੀ।
ਹੋਰ ਵੀ ਅਸੀਂ ਕਈ ਜਗ੍ਹਾ ਆਇਡੈਂਟੀਫਾਈ ਕੀਤੀਆਂ ਨੇ, ਜਿਹੜਾ ਅਸੀਂ ਲੀਗਲ ਪ੍ਰੋਸੀਜਰ ਰਾਹੀਂ, ਪੂਰਾ ਲੀਗਲ ਪ੍ਰੋਸੀਜਰ ਰਾਹੀਂ ਜਿਹੜੀਆਂ ਪ੍ਰਾਪਰਟੀਆਂ ਅਸੀਂ ਆਇਡੈਂਟੀਫਾਈ ਕੀਤੀਆਂ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਵੀ ਢਾਈਆਂ ਜਾਣਗੀਆਂ, ਜਿਹੜੇ ਕਿ ਇਹਨਾਂ ਨੇ ਨਸ਼ੇ ਵੇਚ-ਵੇਚ ਕੇ ਆਪਣੇ।
ਜੀ।
ਸਰ, ਕਿੰਨੇ ਕੁ ਪ੍ਰਾਪਰਟੀਜ਼ ਆਇਡੈਂਟੀਫਾਈ ਕਰੀਆਂ ਤੁਸੀਂ?
ਸੀਕ੍ਰੇਟ ਹੈ। ਤੁਹਾਡੇ ਸਾਹਮਣੇ ਜਿਹੜਾ ਡੇਲੀ ਆਪਰੇਸ਼ਨ ਆਏਗਾ ਜੀ, ਉਹ ਤੁਹਾਡੇ ਸਾਹਮਣੇ ਆਉਂਦੇ ਰਹਿਣਗੇ ਤੇ ਡੇ ਟੂ ਡੇ ਇਹ ਜਿਹੜੀ ਅ, ਚੱਲਦਾ ਰਹਿਣਾ ਜੀ ਨਸ਼ੇ ਪ੍ਰਤੀ ਜਿਹੜੀ ਮੁਹਿੰਮ।
ਆ ਜਿਹੜੇ ਘਰ ਦੇ ਵਿੱਚ ਹੁਣ ਤੁਸੀਂ ਦਸ ਮਿੰਟ ਲਾਏ, ਵੀ ਸੀਕ੍ਰੇਟ ਰੱਖਿਆ ਜਾਏਗਾ ਜਾਂ ਫਿਰ ਇਹ ਵੀ ਇਹਦੀ ਵੀ ਇਨਫੋਰਮੇਸ਼ਨ ਆਏਗੀ ਬਾਅਦ 'ਚ?
ਦੇਖੋ ਜੀ, ਇੱਥੇ ਜਿਹੜੇ ਬੱਚੇ ਰਹਿੰਦੇ ਨੇ, ਇਹਨਾਂ ਬੱਚਿਆਂ ਦੀ ਜਿਹੜੀ ਇਹ ਹੋਸਟਲ ਦੇ ਨੇ, ਹਿਮਾਚਲ ਦੇ ਸੀ ਸਾਰੇ, ਇਹਨਾਂ ਦੇ ਰੂਮ ਚੈੱਕ ਕੀਤੇ ਨੇ। ਇਸੇ ਤਰੀਕੇ ਜਿਹੜੀ ਵੀ ਕੋਈ ਹੋਰ ਇਨਫੋਰਮੇਸ਼ਨ ਸਾਡੇ ਕੋਲ ਆਉਂਦੀ ਹੈ ਤੇ ਉਹ ਤੁਹਾਨੂੰ ਮੈਂ ਦੱਸਿਆ ਕਿ ਐਸਐਸਪੀ ਸਾਹਿਬ ਤੁਹਾਨੂੰ ਜਿਹੜੀ ਰਿਕਵਰੀ ਹੋਏਗੀ, ਉਹ ਪ੍ਰੈਸ ਨੋਟ ਰਾਹੀਂ ਸ਼ੇਅਰ ਕਰ ਦੇਣ।
ਠੀਕ ਹੈ, ਠੀਕ ਹੈ ਸਰ।